ਉਹਨਾਂ ਤੇ ਜੋ ਸਰਕਾਰ ਵੱਲੋਂ ਤਸ਼ੱਦਦ ਕੀਤਾ ਤੇ ਉਹ ਗੈਰ ਮਨੁੱਖੀ ਹੈ, ਤੇ ਇਸ ਮੋਰਚੇ ਵਾਲਿਆਂ ਨੇ, ਸਾਥੀਆਂ ਨੇ ਉਹਨਾਂ ਦੀ ਹਮਦਰਦੀ 'ਚ ਸਰਕਾਰ ਨੂੰ ਝੂਟਾ ਦੇਣ ਵਾਸਤੇ, ਸਰਕਾਰ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਪ੍ਰੋਗਰਾਮ ਰੱਖਿਆ। ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਤੇ ਕਿ ਕਿਸੇ ਮੋੜ ਤੇ ਲੋਕਾਂ ਨੇ ਇਕੱਠੇ ਹੋ ਜਾਣਾ ਹੁੰਦਾ, ਕਿਉਂਕਿ ਜਿਹੜੀ ਲੁੱਟ ਹੈ ਇਹ ਅੱਜ ਕਿਤੇ ਭਗਵੰਤ ਮਾਨ ਦੀ ਨਹੀਂ ਜਾਂ ਮੋਦੀ ਨਹੀਂ। ਜਦੋਂ ਮਨੁੱਖ ਸਮਝ 'ਚ ਆਇਆ, ਹੋਸ਼ 'ਚ ਆਇਆ, ਉਦੋਂ ਤੋਂ ਹੀ ਕਿਰਤੀ ਲੋਕਾਂ ਦੀ, ਕਿਰਤੀ ਵਿਰੋਧੀ ਆ ਜਿਹੜਾ ਲੁਟੇਰਾ ਇੱਕ, ਉਹ ਲੁੱਟਦਾ ਆ ਤੇ ਕਿਰਤੀ ਉਹਦੇ ਖਿਲਾਫ ਸੰਘਰਸ਼ ਕਰਦੇ ਆਏ ਆ। ਤੇ ਇਹ ਜਿਹੜਾ ਵਿਹਾਰ ਕਰਦੇ ਆ, ਜਦੋਂ ਤੱਕ ਇਹ ਇਹੋ ਜਿਹਾ ਵਿਹਾਰ ਕਰਨਗੇ ਤੇ ਲੋਕ ਵੀ ਸੜਕਾਂ ਤੇ ਨਿੱਤਰਦੇ ਰਹਿਣਗੇ, ਨਿੱਕਰਦੇ ਰਹਿਣਗੇ ਸੜਕਾਂ ਤੇ।
ਥੱਲੋਂ ਲੋਕਾਂ ਦੇ ਵਿੱਚ ਇੰਨਾ ਰੋਸ ਹੋ ਗਿਆ, ਤੁਸੀਂ ਦੇਖਿਆ ਹੋਊਗਾ ਵੀ ਲੋਕਾਂ ਨੇ ਪਿੰਡਾਂ ਵਿੱਚ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਪਿੰਡਾਂ ਵਿੱਚ ਪਾਬੰਦੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਟਰਾਲੀਆਂ ਸਾਰੀਆਂ ਚੁਕਾਈਆਂ ਗਈਆਂ ਸਿਰਫ ਲੋਕਾਂ ਦੇ ਦਹਿਸ਼ਤ ਪਾਉਣ ਵਾਸਤੇ ਕਿ ਅੱਗੇ ਨੂੰ ਲੋਕ ਟਰਾਲੀਆਂ ਨਾ ਲੈ ਕੇ ਆਇਆ ਕਰਨ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੇ ਗੋਦੀ ਮੀਡੀਆ ਆ ਟਰਾਲੀਆਂ ਟਰੈਕਟਰਾਂ ਤੋਂ ਬਹੁਤ ਡਰਦਾ।
ਕਿਸਾਨਾਂ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਅੱਗੇ ਧਰਨਿਆਂ ਦਾ ਐਲਾਨ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚੇ ਨੇ ਵੱਡੀ ਕਾਲ ਦਿੱਤੀ। ਹਰ ਇੱਕ ਕਿਸਾਨ ਜਥੇਬੰਦੀ ਹੈ ਜਿਹੜੀ ਇਸ ਦੇ ਵਿੱਚ ਸ਼ਾਮਲ ਹੋਈ ਆ। ਏਕੇ ਦਾ ਜਿਹੜਾ ਪਹਿਲਾ ਕਦਮ ਹੈ ਇੱਥੋਂ ਦਿਖਾਈ ਦਿੰਦਾ ਹੈ ਕਿ ਏਕਾ ਹੋਊਗਾ ਅੱਗੇ। ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਨੇ। ਸੋ ਰਣਜੀਤ ਸਿੰਘ ਨੇ ਸਾਡੇ ਨਾਲ, ਕਿਸਾਨ ਆਗੂ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਅੱਜ ਇੱਕ ਪਲੇਟਫਾਰਮ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਦਿਖਾਈ ਦੇ ਰਹੀਆਂ ਨੇ? ਬਹੁਤ ਲੋਕਾਂ ਦੇ ਚਿਹਰੇ ਤੇ ਰੌਣਕ ਵੀ ਆ ਕਿ ਕੁਝ ਨਾ ਕੁਝ ਹੁਣ ਖੱਟ ਲੈਣਗੇ ਕਿਸਾਨ, ਇਦਾਂ ਦੇ ਕਮੈਂਟ ਨੇ ਜਿਹੜੇ ਆ ਰਹੇ ਨੇ ਜੀ।
ਨਹੀਂ, ਅਸਲ 'ਚ ਇਹ ਹੈਗਾ ਵੀ ਕਿਸਾਨ ਪਹਿਲਾਂ ਵੀ ਲੜ ਰਹੇ ਨੇ, ਇਕੱਠੇ ਲੜ ਰਹੇ ਨੇ। ਚਲੋ ਕੁਝ ਚੀਜ਼ਾਂ 'ਚ ਕਿਤੇ ਨਾ ਕਿਤੇ ਫਰਕ ਤਰਕ ਰਹਿੰਦਾ ਹੁੰਦਾ ਜਿਹੜਾ, ਤੇ ਜੇ ਸਮੇਂ ਨਾਲ ਵੀ ਜੇ ਉਹ ਜਾਣੀ ਪੂਰਿਆ ਜਾਵੇ ਤਾਂ ਉਹ ਚੰਗਾ ਹੁੰਦਾ। ਪਰ ਅੱਜ ਦਾ ਜਿਹੜਾ ਸੱਦਾ ਇਹਨਾਂ ਸਾਥੀਆਂ ਨੇ ਦਿੱਤਾ ਸੰਯੁਕਤ ਮੋਰਚੇ ਨੇ, ਉਹ ਸੱਦਾ ਹੈ ਵੀ ਜਿਹੜੇ ਮੋਰਚੇ ਹਰਿਆਣੇ ਦੀਆਂ ਬਰੂਹਾਂ ਤੇ ਲੜ ਰਹੇ ਸੀਗੇ, ਉਹਨਾਂ ਤੇ ਜੋ ਸਰਕਾਰ ਵੱਲੋਂ ਤਸ਼ੱਦਦ ਕੀਤਾ ਤੇ ਉਹ ਗੈਰ ਮਨੁੱਖੀ ਹੈ, ਤੇ ਇਸ ਮੋਰਚੇ ਵਾਲਿਆਂ ਨੇ, ਸਾਥੀਆਂ ਨੇ ਉਹਨਾਂ ਦੀ ਹਮਦਰਦੀ 'ਚ ਸਰਕਾਰ ਨੂੰ ਝੂਟਾ ਦੇਣ ਵਾਸਤੇ, ਸਰਕਾਰ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਪ੍ਰੋਗਰਾਮ ਰੱਖਿਆ ਤੇ ਉਹ ਬਹੁਤ ਸ਼ਲਾਘਾਯੋਗ ਆ। ਅਸੀਂ ਇਹਦੀ ਸ਼ਲਾਘਾ ਵੀ ਕਰਦੇ ਹਾਂ ਤੇ ਇਹਨਾਂ ਦਾ ਫਰਜ਼ ਵੀ ਇਹ ਬਣਦਾ ਸੀ ਜਿਹੜਾ ਇਹਨਾਂ ਨੇ ਆਪਦਾ ਪੂਰਾ ਕੀਤਾ। ਤੇ ਉਸ ਤੋਂ ਅੱਗੇ ਸਾਡੇ ਵਾਲੀ ਇਹ ਗੱਲ ਆ ਵੀ ਸਾਡੇ ਮੋਰਚਿਆਂ ਨੇ ਵੀ, ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ, ਇਹਦੇ ਵੱਲੋਂ ਵੀ ਇਹ ਜਦੋਂ ਪਾਸ ਹੋ ਗਿਆ ਉੱਪਰੋਂ ਹਾਈ ਕਮਾਂਡ ਵੱਲੋਂ ਵੀ ਜਦੋਂ ਸਾਡੇ ਲਈ ਕੋਈ ਕੁਝ ਕਰ ਰਿਹਾ, ਸਾਡੇ ਲਈ ਕੁਝ ਲੜ ਰਿਹਾ, ਤਾਂ ਸਾਨੂੰ ਜ਼ਰੂਰ ਉਹਨਾਂ ਦੀ ਹਮਾਇਤ ਦੇ ਵਿੱਚ ਜਾਣਾ ਚਾਹੀਦਾ ਤੇ ਆਪਦੀ ਗੱਲ ਉੱਥੇ ਰੱਖਣੀ ਚਾਹੀਦੀ ਆ। ਸੋ ਸਾਥੀਆਂ ਨੇ ਸਾਡੇ ਇੱਕ ਬੁਲਾਰੇ ਨੂੰ ਵੀ ਸਟੇਜ ਤੋਂ ਬੁਲਾਇਆ, ਜਰਨੈਲ ਸਿੰਘ ਕਾਲੇਕੇ ਨੂੰ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਸਾਡੇ ਮੋਰਚੇ ਵਾਲੇ ਸਾਥੀ ਆਗੂ ਨੇ ਜਿਹੜੇ ਜੇਲ੍ਹ ਚੋਂ ਵੀ ਅੱਜ ਤਕਰੀਬਨ ਸਾਰੇ ਰਿਹਾ ਹੋ ਕੇ ਆਏ ਆ, ਅਸੀਂ ਉਹਨਾਂ ਵੱਲੋਂ ਵੀ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਇਸ ਗੱਲ ਨੂੰ ਵਕਤ ਨੂੰ ਸਮਝਦੇ ਹੋਏ ਜਾਣੀ ਸਾਡੇ ਛੋਟੇ ਆਗੂਆਂ ਨੂੰ, ਸਾਡੇ ਛੋਟੇ ਵਰਕਰਾਂ ਨੂੰ ਇਸ ਗੱਲ ਲਈ ਸੱਦਾ ਦਿੱਤਾ ਕਿ ਸਾਨੂੰ ਇਸ ਮੋਰਚੇ 'ਚ ਜਾਣਾ ਚਾਹੀਦਾ, ਤੇ ਸਾਡੇ ਲੋਕ ਜੀ ਜਾਨ ਲਾ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਆ। ਤੇ ਅਸੀਂ ਆਪਦੇ ਲੋਕਾਂ ਨੂੰ ਵੀ ਇਸ ਗੱਲ ਦੀ ਪਹਿਲਾਂ ਵੀ ਇਹ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਤੇ ਕਿ ਕਿਸੇ ਮੋੜ ਤੇ ਲੋਕਾਂ ਨੇ ਇਕੱਠੇ ਹੋ ਜਾਣਾ ਹੁੰਦਾ, ਕਿਉਂਕਿ ਜਿਹੜੀ ਲੁੱਟ ਆ ਇਹ ਅੱਜ ਕਿਤੇ ਭਗਵੰਤ ਮਾਨ ਦੀ ਨਹੀਂ ਜਾਂ ਮੋਦੀ ਨਹੀਂ। ਜਦੋਂ ਮਨੁੱਖ ਸਮਝ ਚ ਆਇਆ, ਹੋਸ਼ ਚ ਆਇਆ, ਉਦੋਂ ਤੋਂ ਹੀ ਕਿਰਤੀ ਲੋਕਾਂ ਦੀ, ਕਿਰਤੀ ਵਿਰੋਧੀ ਆ ਜਿਹੜਾ ਲੁਟੇਰਾ ਇੱਕ, ਉਹ ਲੁੱਟਦਾ ਆਇਆ ਤੇ ਕਿਰਤੀ ਉਹਦੇ ਖਿਲਾਫ ਸੰਘਰਸ਼ ਕਰਦੇ ਆਇਆ। ਕਈ ਪੜਾਅ ਨੇ ਜਿਹੜੇ ਲੰਘ ਰਹੇ ਆ ਤੇ ਹੁਣ ਵੀ ਇਹ ਕੋਈ ਇਹ ਨਹੀਂ ਹੈਗਾ ਵੀ ਜੇ ਅਸੀਂ ਇਹ ਮੋਰਚਾ ਵੀ ਅੱਜ ਅਸੀਂ ਜਿੱਤ ਲੈਂਦੇ ਆ, ਆਪਦਾ ਸਮਾਨ ਵਾਪਸ ਲੈ ਲੈਂਦੇ ਆ, MSP ਲੈ ਲੈਂਦੇ ਆ, ਕੀ ਇਹ ਲੱਗਦਾ ਸਾਨੂੰ ਕਿ ਅਸੀਂ ਵੀ ਫਿਰ ਸੰਘਰਸ਼ ਕਰਨੇ ਲੋਕ ਹਟ ਜਾਣਗੇ? ਐਵੇਂ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਸੰਘਰਸ਼ ਚੱਲਦੇ ਹੀ ਰਹਿੰਦੇ ਹੁੰਦੇ ਨੇ ਤੇ ਚੱਲਣਗੇ ਵੀ ਜਦੋਂ ਤੱਕ ਇੱਕ ਮਨੁੱਖ ਦੀ ਮਨੁੱਖ ਜਿਹੜਾ ਲੁੱਟ ਕਰਦਾ। ਜਿਵੇਂ ਭਗਤ ਸਿੰਘ ਨੇ ਇਹ ਗੱਲ ਕਹੀ ਸੀ ਵੀ ਅਸੀਂ ਰਾਜ ਇਹੋ ਜਿਹਾ ਚਾਹੁੰਦੇ ਆ, ਜਦੋਂ ਮਨੁੱਖ ਦੀ ਮਨੁੱਖ ਤੋਂ ਲੁੱਟ ਆ ਜਿਹੜੀ ਉਹ ਖਤਮ ਹੋਊਗੀ, ਉਦੋਂ ਅਸੀਂ ਮੰਨਾਂਗੇ ਕਿ ਭਾਰਤ ਦੇਸ਼ ਸਾਡਾ ਆਜ਼ਾਦ ਆ। ਉਹ ਲੁੱਟ ਨਹੀਂ ਲੱਗਦਾ ਵੀ ਕਿਤੇ ਖਤਮ ਹੋਈ। ਜਦੋਂ ਤੱਕ ਇਹ ਲੁੱਟ ਮਨੁੱਖ ਵੱਲੋਂ ਮਨੁੱਖ ਦੀ ਜਾਰੀ ਰਹੂਗੀ ਤੇ ਲੋਕ ਵੀ ਐਵੇਂ ਲੜਦੇ ਰਹਿਣਗੇ।
ਜੀ, ਤੇ ਜਿਹੜਾ ਨੁਕਸਾਨ ਹੋਇਆ ਜੀ, ਉਹਦੀ ਭਰਪਾਈ ਦੇ ਲਈ ਅੱਗੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਵੀ ਕੋਈ ਦਿੱਤਾ ਗਿਆ ਜੀ ਪ੍ਰੋਗਰਾਮ?
ਹਾਂ, ਉਹ ਅਗਲਾ ਸਾਡਾ ਪ੍ਰੋਗਰਾਮ ਹੈ 31 ਤਰੀਕ ਨੂੰ ਜਿੰਨੇ ਵੀ ਮੰਤਰੀ ਆ ਪੰਜਾਬ ਸਰਕਾਰ ਦੇ, ਉਹਨਾਂ ਦੇ ਬੂਹਿਆਂ ਅੱਗੇ 3 ਜਾਂ 4 ਘੰਟੇ ਨੇ ਜਿਹੜੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਾਡੇ ਕੋਲ ਟਾਈਮ ਆ ਜਾਊਗਾ। ਤੇ ਉਹ ਨਹੀਂ ਨਹੀਂ, MLA ਦੇ ਨਹੀਂ, ਮੰਤਰੀ ਨੇ ਜਿਹੜੇ, ਜਿੰਨੇ ਵੀ ਮੰਤਰੀ ਨੇ ਉਹਨਾਂ ਦੇ 12 ਤੇ ਅੱਗੇ ਜਾ ਕੇ ਅਸੀਂ ਧਰਨੇ ਲਾਉਣੇ ਆ।
ਮੰਤਰੀ, MLA ਜੋ ਵੀ ਹੈਗੇ? ਮੰਤਰੀਆਂ ਦੇ।
ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਕੀ ਆਉਂਦਾ, ਉਹ ਫਿਰ ਬਾਅਦ ਚ ਦੇਖਾਂਗੇ। ਗੱਲ ਇੱਥੇ ਨਹੀਂ ਵੀ ਸਮਾਨ ਸਾਨੂੰ ਮਿਲ ਜੂ ਜਾਂ ਸਮਾਨ ਦਾ ਉਹ ਕਰਾਂਗੇ, ਗੱਲ ਇਹ ਹੈ ਵੀ ਇਸ ਸਥਿਤੀ ਦੇ ਵਿੱਚ ਜਾ ਕੇ ਜੋ ਮਨੁੱਖ ਨੂੰ ਲੋੜ ਆ ਕਿਸੇ ਚੀਜ਼ ਦੀ, ਉਹ ਆਪਦੇ ਆਗੂਆਂ ਤੋਂ, ਆਪਦੇ ਮੰਤਰੀਆਂ ਤੋਂ ਜਾਂ ਜਿਹੜੇ ਸਰਕਾਰਾਂ ਚੁਣ ਕੇ ਭੇਜੇ ਨੇ ਉਹਨਾਂ ਕੋਲ ਜਦੋਂ ਉਹ ਮੰਗਣ ਜਾਂਦੇ ਆ ਤੇ ਇਹ ਜਿਹੜਾ ਵਿਹਾਰ ਕਰਦੇ ਆ, ਜਦੋਂ ਤੱਕ ਇਹ ਇਹੋ ਜਿਹਾ ਵਿਹਾਰ ਕਰਨਗੇ ਤੇ ਲੋਕ ਵੀ ਸੜਕਾਂ ਤੇ ਨਿੱਤਰਦੇ ਰਹਿਣਗੇ, ਲਿਕੜਦੇ ਰਹਿਣਗੇ ਸੜਕਾਂ ਤੇ। ਇਹ ਕਦੇ ਵੀ ਬੰਦ ਨਹੀਂ ਹੋ ਸਕਦਾ।
ਜੀ, ਤੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਕੋਈ ਪਤਾ ਲੱਗਿਆ ਹੋਵੇ ਜੀ, ਕਿੱਦਾਂ ਜੀ?
ਉਹ ਸਾਨੂੰ ਸਵੇਰੇ ਦੀ ਰਿਪੋਰਟ ਸੀਗੀ ਥੋੜੀ ਜੀ ਕਿ ਵੀ ਉਹ ਫਿਲਹਾਲ ਠੀਕ ਨੇ, ਸਿਹਤ ਉਹਨਾਂ ਦੀ ਠੀਕ ਹੈ, ਵਧੀਆ। ਤੇ ਅੱਜ ਸ਼ਾਇਦ ਦੱਸ ਰਹੇ ਸੀ ਇੱਥੇ ਸਾਥੀ ਇੱਕ ਠੀਕ ਆ ਜਾਂ ਨਹੀਂ ਠੀਕ, ਕਿਉਂਕਿ ਉਹ ਤਾਂ ਮਿਲਣ ਵਾਲੇ ਸਾਥੀਆਂ ਨੂੰ ਜ਼ਿਆਦਾ ਪਤਾ। ਉਹ ਕਹਿ ਰਹੇ ਸੀ ਵੀ ਪਾਣੀ ਦਾ ਗਲਾਸ ਉਹਨਾਂ ਨੇ ਪੀਤਾ ਸਵੇਰੇ। ਤੇ ਬਾਕੀ ਹਾਲਾਤ ਨੇ ਜਿਹੜੇ ਉਹ ਸਾਡੇ ਕੀ ਸਰਵਣ ਪੰਧੇਰ ਹੋਰੀ ਗਏ ਹੋ ਇਹਨਾਂ ਕੋਲੇ, ਤੇ ਉਹ ਅੱਜ ਫਿਰ ਬਾਅਦ ਚ ਪ੍ਰੈਸ ਕਾਨਫਰੰਸ ਚ ਕੀ ਦੱਸਣਗੇ, ਉਸ ਤੋਂ ਬਾਅਦ ਜਿਹੜੀ ਸਥਿਤੀ ਹੈ ਜਿਹੜੀ ਉਹ ਸਪਸ਼ਟ ਹੋਊਗੀ।
ਜੀ ਜੀ, ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਮੈਂ ਡਾਕਟਰ ਜਰਨੈਲ ਸਿੰਘ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਜੀ ਜਰਨੈਲ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਕਿਸਾਨ ਆਗੂਆਂ ਨੂੰ ਜੇਲ੍ਹ 'ਚ ਰੱਖਿਆ ਜਾਂਦਾ ਹੈ, ਜਦੋਂ ਮੋਰਚੇ ਦਾ ਐਲਾਨ ਕੀਤਾ ਜਾਂਦਾ ਹੈ ਜ਼ਿਲ੍ਹਾ ਹੈੱਡਕੁਆਟਰਾਂ ਦੇ ਅੱਗੇ ਤਾਂ ਰਾਤ ਦੇ ਸਮੇਂ, ਸਵੇਰ ਦੇ ਸਮੇਂ ਅੱਧੀ ਰਾਤ ਤੋਂ ਬਾਅਦ ਕਿਸਾਨਾਂ ਨੂੰ ਰਿਹਾ ਕੀਤਾ ਜਾਂਦਾ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਇਹ ਹੈ ਵੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਜਿਹੜੀ ਉਹ ਕਾਰਵਾਈ ਕੀਤੀ ਹੈ, ਪੰਗਾ ਤਾਂ ਲੈ ਲਿਆ, ਪਰ ਥੱਲੋਂ ਲੋਕਾਂ ਦੇ ਵਿੱਚ ਇੰਨਾ ਰੋਸ ਹੋ ਗਿਆ, ਤੁਸੀਂ ਦੇਖਿਆ ਹੋਊਗਾ ਵੀ ਲੋਕਾਂ ਨੇ ਪਿੰਡਾਂ ਵਿੱਚ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਪਿੰਡਾਂ ਵਿੱਚ ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ।
ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ ਜੀ?
ਬਿਲਕੁਲ। ਆਹ ਰਾਤ ਤੁਸੀਂ ਦੇਖੀ ਹੋਊ ਬਾਬਰਪੁਰ ਵਾਲੀ, ਤੁਸੀਂ ਜੇ ਵੀਡੀਓ ਦੇਖੀ ਹੋਊ, ਉੱਥੇ ਲੋਕਾਂ ਨੇ ਇਕੱਠ ਕਰਕੇ ਕਿਹਾ ਕਿ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਸਾਡੇ ਪਿੰਡ 'ਚ ਨਹੀਂ ਆਊਗਾ, ਜੇ ਆਊਗਾ ਵਿਰੋਧ ਹੋਊਗਾ। ਇਸੇ ਤਰ੍ਹਾਂ ਬਠਿੰਡੇ 'ਚ ਹੋਇਆ। ਹੁਣ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਲੋਕਾਂ ਨੂੰ ਲੱਗ ਰਿਹਾ ਵੀ ਇਹ ਜਿਹੜਾ ਸਟੈਪ ਲਿਆ ਗਲਤ ਲਿਆ, ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਘਾਤਕ ਸਿੱਧ ਹੋਊਗਾ। ਤਾਂ ਹੁਣ ਲੱਗਦਾ ਵੀ ਭਗਵੰਤ ਮਾਨ ਨੂੰ ਕੁਛ ਇਹ ਪਤਾ ਲੱਗਣ ਲੱਗ ਗਿਆ ਵੀ ਲੋਕ ਇੰਨੇ ਪਿੰਡਾਂ 'ਚ ਵਿਰੋਧ ਕਰਨ ਲੱਗ ਗਏ, ਕਿਉਂਕਿ ਇਹ ਲਹਿਰਾਂ ਨੂੰ ਐ ਜ਼ਬਰ ਨਾਲ ਨਹੀਂ ਦਬਾਇਆ ਜਾਂਦਾ। ਤੁਸੀਂ ਪੰਜਾਬ ਦਾ ਇਤਿਹਾਸ ਹੈ, ਪੰਜਾਬ ਦਾ ਇਤਿਹਾਸ ਤਾਂ ਇਹ ਵੀ ਜਿੰਨਾ ਜ਼ਬਰ ਹੋਇਆ ਓਨਾ ਸੰਘਰਸ਼ ਉੱਠਿਆ। ਤੁਸੀਂ ਸੁਣਿਆ ਹੀ ਹੈ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਜਾਏ ਅਸੀਂ ਦੂਣ ਸਵਾਣੇ ਹੋਏ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਪੰਜਾਬ ਦਾ ਨੁਕਸਾਨ ਬਹੁਤ ਹੋ ਰਿਹਾ ਸੀ, ਰੋਡ ਜਾਮ ਸੀਗੇ, ਵਪਾਰੀਆਂ ਦਾ ਨੁਕਸਾਨ, ਸਰਕਾਰ ਦਾ ਨੁਕਸਾਨ, ਬਹੁਤ ਨੁਕਸਾਨ ਹੋ ਰਿਹਾ ਸੀ।
ਦੇਖੋ ਜੀ, ਨੰਬਰ 1 ਤਾਂ ਕਿਸਾਨਾਂ ਨੇ ਸੜਕ ਰੋਕੀ ਨਹੀਂ ਸੀ, ਰੋਕੀ ਹਰਿਆਣਾ ਸਰਕਾਰ। ਇਹੀ ਭਗਵੰਤ ਮਾਨ ਕਹਿ ਰਿਹਾ ਸੀਗਾ ਜਦੋਂ ਹਰਿਆਣਾ ਸਰਕਾਰ ਨੇ ਅਟੈਕ ਕੀਤਾ ਵੀ ਕਿਸਾਨਾਂ ਨੇ ਨਹੀਂ ਰੋਕੀ, ਹਰਿਆਣੇ ਨੇ ਰੋਕੀ ਹੋਈ ਹੈ, ਹਰਿਆਣਾ ਖੁੱਲ੍ਹੇ। ਅੱਜ ਉਲਟਾ ਜਦੋਂ ਆਪਣੀ ਨੀਤੀ ਬਦਲ ਲਈ, ਇਹੀ ਕਹਿ ਰਿਹਾ ਕਿਸਾਨਾਂ ਨੇ ਰੋਕੀ ਹੋਈ ਹੈ। ਹੁਣ ਤੁਸੀਂ ਖੁੱਲ੍ਹ ਗਿਆ, ਹੁਣ ਦੇਖ ਲਿਓ ਹੁਣ ਕਿੰਨੇ ਕਿੰਨੇ ਕੁ ਵਪਾਰ ਵੱਧਦਾ, ਕਿੰਨਾ ਕੁ ਉਹ ਰੁਜ਼ਗਾਰ ਮਿਲਦਾ, ਤੁਹਾਡੇ ਸਾਹਮਣੇ ਆਊਗਾ। ਤੇ ਇਹ ਤਾਂ ਸਰਕਾਰ ਨੇ ਇੱਕ ਜ਼ਬਰ ਕਰਕੇ ਦੇਖ ਲਿਆ ਕਿ ਸਰਕਾਰ ਨੇ ਆਪਣੀ ਨੀਤੀ ਬਦਲ ਲਈ। ਸਰਕਾਰ ਨੂੰ ਐ ਵੀ ਹੁਣ ਜ਼ਬਰ ਨਾਲ ਅਸੀਂ ਦਬਾ ਦਾਂਗੇ। ਆਹ ਟਰਾਲੀਆਂ ਚੱਕਣੀਆਂ, ਟਰਾਲੀਆਂ ਗੁੰਮ ਕਰਨੀਆਂ, ਇਹ ਕੋਈ ਐਵੇਂ ਨਹੀਂ ਹੋ ਜਾਂਦਾ। ਆਪਾਂ ਦੇਖਦੇ ਅੱਗੇ ਟਰਾਲੀਆਂ ਲੋਕਾਂ ਦੀਆਂ ਆਪਣੇ ਬਾੜਿਆਂ 'ਚ ਖੜੀਆਂ ਹੁੰਦੀਆਂ, ਕੌਣ ਲੈ ਜਾਂਦਾ ਵੀ? ਇਹ ਟਰਾਲੀਆਂ ਸਾਰੀਆਂ ਚੁਕਾਈਆਂ ਗਈਆਂ ਸਿਰਫ ਲੋਕਾਂ ਦੇ ਦਹਿਸ਼ਤ ਪਾਉਣ ਵਾਸਤੇ ਕਿ ਅੱਗੇ ਨੂੰ ਲੋਕ ਟਰਾਲੀਆਂ ਨਾ ਲੈ ਕੇ ਆਇਆ ਕਰਨ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੇ ਗੋਦੀ ਮੀਡੀਆ ਆਹ ਟਰਾਲੀਆਂ ਟਰੈਕਟਰਾਂ ਤੋਂ ਬਹੁਤ ਡਰਦਾ ਹੈ। ਟਰਾਲੀਆਂ ਨੂੰ ਜਹਾਜ਼ ਦੱਸਦਾ ਹੈ, ਉਹ ਦੱਸਦਾ ਹੈ, ਉਹਨਾਂ ਨੂੰ ਐ ਵੀ ਇਹ ਟਰਾਲੀਆਂ ਲੈ ਕੇ ਆਉਂਦੇ ਨੇ, ਇਹ ਸਾਡੇ ਲਈ ਬਹੁਤ ਖਤਰਨਾਕ ਹੈ। ਇਹ ਟਰਾਲੀਆਂ ਨੂੰ ਨਾ ਲਿਆਉਣ ਕਿਸਾਨ, ਇਹ ਉਹਦਾ ਇੱਕ ਹਿੱਸਾ ਹੈ।
ਇਹ ਡਰਾਉਣ ਦੀ ਕੋਸ਼ਿਸ਼ ਹੈ।
ਬਿਲਕੁਲ ਡਰਾਉਣ ਦੀ ਕੋਸ਼ਿਸ਼ ਹੈ ਵੀ ਲੋਕ ਟਰਾਲੀਆਂ ਨਾ ਲਿਆਉਣ, ਵੀ ਕੁਝ ਲੋਕਾਂ ਦੀਆਂ ਟਰਾਲੀਆਂ ਗੁੰਮ ਹੋਣਗੀਆਂ, ਉਹਦੇ ਆਉਣ ਵਾਲੇ ਲੋਕ ਕਿਹਾ ਕਰਨਗੇ ਸਾਡੀ ਨਾ ਗੁੰਮ ਹੋ ਜੇ, ਵੀ ਟਰਾਲੀ ਟਰੈਕਟਰ ਲੈ ਕੇ ਨਾ ਜਾਇਆ ਜਾਵੇ। ਇਹ ਇੱਕ ਤਰੀਕਾ ਹੈਗਾ। ਤੇ ਉਹ ਤੁਸੀਂ ਵਿਰੋਧ ਦੇਖਿਆ, ਵਿਰੋਧ ਤਾਂ ਇਹ ਵੱਧਦਾ ਹੀ ਜਾਣਾ ਹੈਗਾ।
ਅੱਗੇ ਦੀ ਰਣਨੀਤੀ ਕੀ ਹੋਊਗੀ ਜੀ ਹੁਣ?
ਅੱਗੇ ਦੀ ਰਣਨੀਤੀ ਦੇਖੋ, ਸਾਡੀਆਂ ਉਹ ਮੰਗਾਂ ਜਿਹੜੇ ਅਸੀਂ ਲੜ ਰਹੇ ਹਾਂ ਉਹ ਜਿਉਂਦੀਆਂ ਤਿਉਂ ਨੇ, ਉਹ ਅਸੀਂ ਲੜਾਈ ਜਾਰੀ ਰੱਖਾਂਗੇ। ਤੇ ਬਾਕੀ ਜਥੇਬੰਦੀਆਂ ਨਾਲ ਸਾਡਾ ਰਾਬਤਾ, 20 ਤਰੀਕ ਨੂੰ ਅਸੀਂ ਦੋਨਾਂ ਫੋਰਮਾਂ ਦੀ ਐਸਕੇਐਮ ਨਾਲ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਦੀ ਮੀਟਿੰਗ ਰੱਖੀ ਸੀਗੀ। 19 ਨੂੰ ਚਲੋ ਗ੍ਰਿਫਤਾਰ ਕਰ ਲਏ, 19 ਰਾਤ ਨੂੰ ਮੋਰਚਾ ਤੇ ਅਟੈਕ ਹੋ ਗਿਆ, ਉਹ 20 ਦੀ ਮੀਟਿੰਗ ਨਹੀਂ ਹੋ ਸਕੀ, ਰੱਦ ਨਹੀਂ ਹੋਈ, ਹੋ ਹੀ ਨਹੀਂ ਸਕੀ, ਮਾਹੌਲ ਨਹੀਂ ਬਣਿਆ ਕਿ ਆਗੂ ਅੰਦਰ ਚਲੇ ਗਏ। ਹੁਣ ਆਗੂ ਅੱਜ ਬਾਹਰ ਆ ਗਏ, ਅੱਜ ਫੇਰ ਉਹ ਜਿਹੜਾ ਪ੍ਰੋਸੈਸ ਹੈਗਾ ਉਹ ਦੁਬਾਰਾ ਵਿਚਾਰਿਆ ਜਾਊ। ਅੱਜ ਸਰਬਨ ਪੰਧੇਰ ਵੀ ਉੱਥੋਂ ਆਪਣਾ ਉਹਨੇ ਗੱਡੀਆਂ ਉੱਥੇ ਖੜੀਆਂ ਸੀਗੀਆਂ ਬਹਾਦਰਗੜ੍ਹ, ਉੱਥੋਂ ਲੈ ਕੇ ਕਾਫਲੇ ਦੇ ਰੂਪ 'ਚ ਡੱਲੇਵਾਲ ਸਾਹਿਬ ਕੋਲ ਆਏ ਨੇ, ਉਹਨਾਂ ਨੂੰ ਮਿਲ ਕੇ ਆਏ ਨੇ। ਉਹਨਾਂ ਨੂੰ ਮਿਲਣ ਤੋਂ ਬਾਅਦ ਜੇ ਉੱਥੇ ਟਾਈਮ ਬਚਿਆ ਤਾਂ ਉੱਥੋਂ ਲੀਡਰ ਇੱਥੇ ਵੀ ਆਉਣਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ, ਇਹ ਕਹਿ ਰਹੇ ਨੇ ਕਿ ਲੜਾਈ ਸਾਡੀ ਜਿਉਂ ਦੀ ਤਿਉਂ ਆ, ਇਹ ਲੜਾਈ ਆ ਜਿਹੜੀ ਇਸੇ ਤਰ੍ਹਾਂ ਜਾਰੀ ਰਹੂਗੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਫਿਲਹਾਲ ਅੱਗੇ ਕੀ ਹੁੰਦਾ ਇਹ ਤਾਂ ਸਮਾਂ ਦੱਸੂ। ਤੁਸੀਂ ਦਿਓ ਆਗਿਆ, ਧੰਨਵਾਦ।